Amar Singh Chamkila kharku ਸਿੰਘਾਂ ਨੇ ਮਾਰਿਆ ਸੀ ਜਾਂ ਉੱਚੀ ਜਾਤ ਵਾਲਿਆਂ ਨੇ, ਜਾਂ ਫਿਰ ਮਿਊਜ਼ਿਕ ਇੰਡਸਟਰੀ ਦੇ ਦਿੱਗਜਾਂ ਨੇ ਮਾਰਿਆ ਸੀ amar singh chamkila? ਇਹ ਸਵਾਲ 36 ਸਾਲਾਂ ਬਾਅਦ ਵੀ ਬਣਿਆ ਹੋਇਆ ਹੈ। amar singh chamkila ਆਪਦੇ ਸਮੇਂ ਦਾ ਕਾਮਯਾਬ ਗੀਤਕਾਰ ਸੀ, ਜਿਸ ਦੇ ਗਾਣੇ ਹਮੇਸ਼ਾ ਹੀ ਚਰਚਾ ਦਾ ਵਿਸ਼ਾ ਬਣੇ ਰਹਿੰਦੇ ਸੀ। ਕਿਵੇਂ ਇੱਕ ਕੱਪੜਾ ਫੈਕਟਰੀ 'ਚ ਕੰਮ ਕਰਨ ਵਾਲਾ ਧਨੀ ਰਾਮ amar singh chamkila ਬਣਿਆ? ਆਖਰ ਛੋਟੀ ਉਮਰ ਵਿੱਚ ਹੀ ਚਮਕੀਲੇ ਨੂੰ ਕਿਉਂ ਮਾਰ ਦਿੱਤਾ ਗਿਆ ਅਤੇ ਅੱਜ ਤੱਕ ਅਧਿਕਾਰਿਤ ਤੌਰ ਤੇ ਇਸ ਦੀ ਪੁਸ਼ਟੀ ਕਿਉਂ ਨਹੀਂ ਕੀਤੀ ਗਈ ਕਿ ਇਸ ਪਿੱਛੇ ਕੌਣ ਸੀ? ਦੇਵਾਂਗੇ ਪੂਰੀ ਜਾਣਕਾਰੀ ਕਿ ਕੀ ਵਜ੍ਹਾ ਬਣੀ ਸੀ ਕਿ amar singh chamkila ਨੂੰ ਮਹਿਜ਼ 27 ਸਾਲ ਦੀ ਉਮਰ ਵਿੱਚ ਹੀ ਮਾਰ ਦਿੱਤਾ ਗਿਆ। ਪੂਰੀ ਜਾਣਕਾਰੀ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ ਅਤੇ ਐਦਾਂ ਦੀਆਂ ਵੀਡੀਓਜ਼ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। amar singh chamkila ਉਹ ਨਾਮ ਜਿਸ ਨੇ ਆਪਦੀ ਆਵਾਜ਼ ਦੇ ਦਮ ਤੇ ਵੱਡੇ ਵੱਡੇ ਗੀਤਕਾਰਾਂ ਨੂੰ ਪਿੱਛੇ ਛੱਡ ਦਿੱਤਾ ਸੀ। ਲੁਧਿਆਣਾ ਦੇ ਇੱਕ ਪਿੰਡ ਦੁਗਰੀ ਵਿੱਚ ਜੰਮਿਆ ਧਨੀ ਰਾਮ, ਜਿਸ ਨੂੰ ਅੱਜ ਚਮਕੀਲਾ ਦੇ ਨਾਮ ਨਾਲ ਜਾਣਦੇ ਹਾਂ, ਉਸ ਦਾ ਜਨਮ 21 ਜੁਲਾਈ 1960 ਨੂੰ ਦਲਿਤ ਸਿੱਖਾਂ ਦੇ ਘਰ ਹੋਇਆ ਅਤੇ ਇਹ ਚਮਾਰ ਜਾਤੀ ਨਾਲ ਸੰਬੰਧ ਰੱਖਦਾ ਸੀ। ਗੀਤਕਾਰੀ ਵਿੱਚ ਆਉਣ ਤੋਂ ਪਹਿਲਾਂ ਚਮਕੀਲਾ ਲੁਧਿਆਣੇ ਦੀ ਹੋਜ਼ਰੀ ਫੈਕਟਰੀ ਵਿੱਚ ਲੇਬਰ ਦਾ ਕੰਮ ਕਰਦਾ ਸੀ ਅਤੇ ਇਲੈਕਟ੍ਰੀਸ਼ੀਅਨ ਬਣਨਾ ਚਾਹੁੰਦਾ ਸੀ, ਜੋ ਕਿ ਇਹ ਸੁਪਨਾ ਪੂਰਾ ਨਹੀਂ ਹੋ ਪਾਇਆ ਕਿਉਂਕਿ ਕਿਸਮਤ ਵਿੱਚ ਕੁਝ ਹੋਰ ਹੀ ਲਿਖਿਆ ਸੀ। ਸ਼ੁਰੂ ਤੋਂ ਹੀ ਸੰਗੀਤ ਨਾਲ ਪਿਆਰ ਹੋਣ ਕਰਕੇ ਚਮਕੀਲਾ ਢੋਲਕੀ ਅਤੇ ਹਾਰਮੋਨੀਅਮ ਵਜਾ ਲੈਂਦਾ ਸੀ। ਸੰਨ 1979 ਨੂੰ ਚਮਕੀਲਾ ਉਸ ਵੇਲੇ ਦੇ ਨਾਮਵਰ ਗੀਤਕਾਰ ਸੁਰਿੰਦਰ ਸ਼ਿੰਦਾ ਕੋਲ ਜਾਂਦਾ ਹੈ ਅਤੇ ਸੁਰਿੰਦਰ ਸ਼ਿੰਦਾ ਉਸ ਦੀ ਆਵਾਜ਼ ਸੁਣ ਕੇ ਉਸ ਨੂੰ ਆਪਣੀ ਮੰਡਲੀ ਵਿੱਚ ਸ਼ਾਮਲ ਕਰ ਲੈਂਦੇ ਹਨ ਅਤੇ ਇੱਥੋਂ ਹੀ ਸ਼ੁਰੂ ਹੁੰਦਾ ਹੈ amar singh chamkila ਦਾ ਸੁਨਹਿਰੀ ਦੌਰ। ਚਮਕੀਲਾ ਨੂੰ ਗੀਤਕਾਰੀ ਦੇ ਨਾਲ-ਨਾਲ ਗੀਤ ਲਿਖਣ ਦਾ ਵੀ ਸ਼ੌਂਕ ਸੀ ਅਤੇ ਉਸਨੇ ਕਿੰਨੇ ਹੀ ਗੀਤ ਸੁਰਿੰਦਰ ਸ਼ਿੰਦਾ ਲਈ ਲਿਖੇ ਅਤੇ amar singh chamkila ਨੂੰ ਪਹਿਲਾ ਗਾਣਾ ਵੀ ਸੁਰਿੰਦਰ ਸ਼ਿੰਦਾ ਕਰਕੇ ਹੀ ਮਿਲਿਆ। ਮਿਊਜ਼ਿਕ ਕੰਪਨੀ HMV ਵੱਲੋਂ ਸੁਰਿੰਦਰ ਸ਼ਿੰਦਾ ਦਾ ਗਾਣਾ ਰਿਕਾਰਡ ਕਰਨਾ ਸੀ, ਪਰ ਸੁਰਿੰਦਰ ਸ਼ਿੰਦਾ ਕੈਨੇਡਾ ਗਏ ਹੋਣ ਕਰਕੇ ਕੰਪਨੀ ਨੇ ਐਲਬਮ amar singh chamkila ਤੇ ਸੁਰਿੰਦਰ ਸੋਨੀਆ ਵੱਲੋਂ ਕਰਵਾਈ ਅਤੇ ਐਲਬਮ ਹਿੱਟ ਵੀ ਹੋ ਗਈ, ਜਿਸ ਨੇ amar singh chamkila ਦਾ ਨਾਮ ਹੋਰ ਵੀ ਵੱਡਾ ਕਰ ਦਿੱਤਾ। ਦੋਸਤੋ, ਇੱਥੇ ਇਹ ਵੀ ਦੱਸਦੇ ਚੱਲਦੇ ਹਾਂ ਕਿ ਧਨੀ ਰਾਮ ਨੂੰ amar singh chamkila ਨਾਮ ਵੀ ਸੁਰਿੰਦਰ ਸ਼ਿੰਦਾ ਨੇ ਹੀ ਦਿੱਤਾ, ਜਦੋਂ ਉਹ ਚੰਡੀਗੜ੍ਹ ਵਿੱਚ ਰਾਮਲੀਲਾ ਦੇ ਪ੍ਰੋਗਰਾਮ ਤੇ ਸੀ ਅਤੇ ਸਾਥੀਆਂ ਨੇ ਨਾਮ ਰੱਖਿਆ amar singh chamkila. ਉਸ ਵੇਲੇ amar singh chamkila ਦੀ ਇੰਨੀ ਚੜ੍ਹਾਈ ਹੋ ਗਈ ਸੀ ਕਿ ਢਾਬੇ, ਦੁਕਾਨਾਂ ਤੇ ਟਰੱਕਾਂ ਵਿੱਚ ਹਰ ਪਾਸੇ ਚਮਕੀਲੇ ਦੇ ਹੀ ਗਾਣੇ ਚੱਲਦੇ ਸੀ। ਕਿੰਨੀ ਦੇਰ amar singh chamkila ਤੇ ਸੁਰਿੰਦਰ ਸੋਨੀਆ ਇਕੱਠੇ ਹੀ ਕੰਮ ਕਰਦੇ ਰਹੇ, ਪਰ ਬਾਅਦ ਵਿੱਚ ਚਮਕੀਲਾ ਨੂੰ ਲੱਗਿਆ ਕਿ ਸੁਰਿੰਦਰ ਸੋਨੀਆ ਦੇ ਘਰ ਵਾਲੇ, ਜੋ ਸੁਰਿੰਦਰ ਸੋਨੀਆ ਦਾ ਮੈਨੇਜਰ ਸੀ, ਉਸ ਵੱਲੋਂ ਚਮਕੀਲੇ ਨੂੰ ਘੱਟ ਪੈਸੇ ਦਿੱਤੇ ਜਾ ਰਹੇ ਹਨ। ਫਿਰ ਚਮਕੀਲਾ ਨੇ ਆਪ ਦਾ ਵੱਖਰਾ ਗਰੁੱਪ ਬਣਾਉਣ ਦਾ ਫੈਸਲਾ ਕੀਤਾ। ਚਮਕੀਲੇ ਨੇ ਮਿਸ ਊਸ਼ਾ ਕਿਰਨ, ਅਮਰ ਨੂਰੀ ਅਤੇ ਹੋਰ ਮਹਿਲਾ ਗੀਤਕਾਰਾਂ ਨਾਲ ਸਟੇਜਾਂ ਸਾਂਝੀਆਂ ਕੀਤੀਆਂ। ਕੁਲਦੀਪ ਮਾਣਕ ਦੇ ਕਹਿਣ ਤੇ amarjot ਕੌਰ ਚਮਕੀਲਾ ਦੇ ਸੰਪਰਕ ਵਿੱਚ ਆਉਂਦੇ ਹਨ ਅਤੇ ਚਮਕੀਲਾ amarjot ਕੌਰ ਨੂੰ ਆਪਣੇ ਗਰੁੱਪ ਵਿੱਚ ਸ਼ਾਮਲ ਕਰ ਲੈਂਦਾ ਹੈ। ਦੋਵੇਂ ਇਕੱਠੇ ਅਖਾੜਾ ਲਾਉਣਾ ਸ਼ੁਰੂ ਕਰ ਦਿੰਦੇ ਹਨ ਅਤੇ ਲੋਕਾਂ ਵੱਲੋਂ ਇਸ ਜੋੜੀ ਨੂੰ ਵੀ ਖੂਬ ਪਸੰਦ ਕੀਤਾ ਜਾਂਦਾ ਹੈ ਅਤੇ ਇਹ ਜੋੜੀ ਇੰਨੀ ਮਸ਼ਹੂਰ ਹੋ ਗਈ ਸੀ ਕਿ 365 ਦਿਨਾਂ ਵਿੱਚ 366 ਅਖਾੜੇ ਲੱਗਣ ਲੱਗ ਗਏ ਸੀ। ਕੁਝ ਇਸ ਤਰ੍ਹਾਂ ਦੀਆਂ ਰਿਪੋਰਟਸ ਮਿਲਦੀਆਂ ਹਨ। ਪੰਜਾਬ ਤੋਂ ਬਾਹਰ ਰਹਿੰਦੇ ਪੰਜਾਬੀਆਂ ਵੱਲੋਂ ਵੀ ਇਸ ਜੋੜੀ ਨੂੰ ਖੂਬ ਪਸੰਦ ਕੀਤਾ ਜਾਂਦਾ ਹੈ। ਇਕੱਠੇ ਅਖਾੜਾ ਲਾਉਂਦੇ ਲਾਉਂਦੇ ਦੋਵੇਂ ਇੱਕ ਦੂਜੇ ਨੂੰ ਪਸੰਦ ਕਰਨ ਲੱਗਦੇ ਹਨ। ਉਸ ਵੇਲੇ amar singh chamkila ਦਾ ਪਹਿਲਾਂ ਹੀ ਵਿਆਹ ਹੋ ਚੁੱਕਿਆ ਸੀ ਗੁਰਮੇਲ ਕੌਰ ਨਾਲ ਅਤੇ ਇਹਨਾਂ ਦੀਆਂ ਦੋ ਕੁੜੀਆਂ ਵੀ ਸੀ, ਪਰ amarjot ਕੌਰ ਕੁਆਰੇ ਸੀ। ਫਿਰ ਵੀ ਇਹ ਇੱਕ ਦੂਜੇ ਨੂੰ ਪਸੰਦ ਕਰਨ ਲੱਗਦੇ ਹਨ। ਚਮਕੀਲਾ ਤੇ amarjot ਕੌਰ ਇਕੱਠੇ ਰਹਿਣ ਲੱਗਦੇ ਹਨ ਅਤੇ ਬਾਅਦ ਵਿੱਚ 23 ਮਈ 1983 ਨੂੰ ਦੋਵੇਂ ਵਿਆਹ ਕਰਵਾ ਲੈਂਦੇ ਹਨ ਅਤੇ ਇਹਨਾਂ ਘਰ ਇੱਕ ਪੁੱਤ ਦਾ ਜਨਮ ਹੁੰਦਾ ਹੈ, ਜਿਸ ਦਾ ਨਾਮ ਉਹ ਜੈਨਮ ਚਮਕੀਲਾ ਰੱਖਦੇ ਹਨ। ਅਖੀਰ amar singh chamkila ਆਪਣੀ ਪਹਿਲੀ ਘਰਵਾਲੀ ਗੁਰਮੇਲ ਕੌਰ ਨੂੰ ਤਲਾਕ ਦੇ ਦਿੰਦੇ ਹਨ।
ਜਿੱਥੇ ਦੋਵਾਂ ਦੇ ਗਾਣੇ ਖੂਬ ਪਸੰਦ ਕੀਤੇ ਜਾਂਦੇ ਸੀ, ਉੱਥੇ ਹੀ amar singh chamkila ਦੀ ਆਪਣੇ ਅਸ਼ਲੀਲ ਗਾਣਿਆਂ ਕਰਕੇ ਖੂਬ ਆਲੋਚਨਾ ਵੀ ਹੁੰਦੀ ਸੀ, ਕਿਉਂਕਿ ਸਮਾਜ ਦਾ ਇੱਕ ਵੱਡਾ ਤਬਕਾ ਅਸ਼ਲੀਲ ਗਾਣਿਆਂ ਤੋਂ ਖਫਾ ਸੀ, ਜਿਨ੍ਹਾਂ ਨੂੰ ਫਿਕਰ ਸੀ ਕਿ ਇਸ ਗਾਣਿਆਂ ਨਾਲ ਸਮਾਜ ਤੇ ਕੀ ਅਸਰ ਪਵੇਗਾ, ਜਿਵੇਂ ਅੱਜ ਅਸ਼ਲੀਲ ਗਾਣਿਆਂ ਕਰਕੇ ਸਿੰਗਰਾਂ ਦਾ ਵਿਰੋਧ ਹੁੰਦਾ ਹੈ। ਇਸੇ ਦੇ ਚਲਦੇ kharku ਸਿੰਘਾਂ ਵੱਲੋਂ ਵੀ ਚਿੱਠੀਆਂ ਭੇਜੀਆਂ ਜਾਂਦੀਆਂ ਸੀ ਕਿ ਇਹੋ ਜਿਹੇ ਗੰਦੇ ਗੀਤ ਗਾਉਣੇ ਬੰਦ ਕਰ, ਨਹੀਂ ਤਾਂ ਚੰਗਾ ਨਹੀਂ ਹੋਵੇਗਾ। ਤੇ ਜਦੋਂ chamkila ਨੂੰ ਪੱਕਾ ਯਕੀਨ ਹੋ ਜਾਂਦਾ ਹੈ ਕਿ ਇਹ ਚਿੱਠੀਆਂ ਅਸਲ kharku ਸਿੰਘਾਂ ਵੱਲੋਂ ਹੀ ਆਈਆਂ ਹਨ, ਤਾਂ chamkila kharku ਸਿੰਘਾਂ ਅੱਗੇ ਪੇਸ਼ ਹੋਣ ਲਈ ਤਿਆਰ ਹੋ ਜਾਂਦਾ ਹੈ ਅਤੇ ਮਾਫੀ ਮੰਗਣਾ ਚਾਹੁੰਦਾ ਹੈ, ਕਿਉਂਕਿ ਉਸ ਵੇਲੇ kharku ਸਿੰਘਾਂ ਦੇ ਨਾਮ ਤੇ ਗਲਤ ਬੰਦੇ ਜਾਂ ਸਰਕਾਰੀ ਬੰਦੇ ਵੀ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀ, ਤਾਂ ਜੋ ਪੰਜਾਬ ਵਿੱਚ ਚੱਲ ਰਹੀ ਲਹਿਰ ਨੂੰ ਬਦਨਾਮ ਕੀਤਾ ਜਾ ਸਕੇ। ਜਿਵੇਂ ਲੁੱਟਾਂ ਖੋਹਾਂ ਕਰਨੀਆਂ, ਔਰਤਾਂ ਨਾਲ ਛੇੜਛਾੜ ਜਾਂ ਇੱਜ਼ਤ ਤੇ ਹੱਥ ਪਾਉਣਾ, ਇਹੋ ਜਿਹੇ ਸਾਰੇ ਕੰਮ ਸਰਕਾਰੀ ਬੰਦਿਆਂ ਵੱਲੋਂ ਹੀ ਕੀਤੇ ਜਾਂਦੇ ਸੀ ਲਹਿਰ ਨੂੰ ਬਦਨਾਮ ਕਰਨ ਲਈ। ਅਤੇ kharku ਸਿੰਘਾਂ ਦੀਆਂ ਜਥੇਬੰਦੀਆਂ ਦੇ ਨਾਮ ਹੇਠ ਅਤੇ ਲੈਟਰ ਪੈਡ ਤੇ ਸਰਕਾਰੀ ਬੰਦਿਆਂ ਵੱਲੋਂ ਫਿਰੌਤੀਆਂ ਲਈਆਂ ਜਾਂਦੀਆਂ ਸੀ। ਇਸ ਬਾਰੇ diljit ਨੇ ਆਪਣੀ ਫਿਲਮ ਪੰਜਾਬ 1984 ਵਿੱਚ ਵੀ ਦਿਖਾਇਆ ਹੈ। ਖੈਰ, chamkila ਅੰਮ੍ਰਿਤਸਰ ਦਰਬਾਰ ਸਾਹਿਬ ਜਾਂਦਾ ਹੈ ਅਤੇ ਦੱਸਿਆ ਜਾਂਦਾ ਹੈ ਕਿ ਇੱਥੇ ਉਸ ਦੀ ਮੁਲਾਕਾਤ ਬਾਬਾ ਗੁਰਬਚਨ ਸਿੰਘ ਮਾਨੋਚਾਹਲ ਹੁਣਾਂ ਨਾਲ ਹੁੰਦੀ ਹੈ, ਜਿੱਥੇ ਉਸਨੇ ਮਾਫੀ ਮੰਗੀ ਅਤੇ ਅੱਗੇ ਤੋਂ ਗੰਦੇ ਗੀਤ ਨਾ ਗਾਉਣ ਦਾ ਵਾਅਦਾ ਕੀਤਾ ਅਤੇ ਉੱਥੇ ਹੀ 5100 ਰੁਪਏ ਦੀ ਦੇਗ ਕਰਵਾਈ। kharku ਸਿੰਘਾਂ ਦੇ ਕਹਿਣ ਤੇ chamkila ਧਾਰਮਿਕ ਗੀਤ ਵੀ ਗਾਉਣ ਲੱਗਿਆ ਸੀ, ਜਿਵੇਂ ਸਰਹੰਦ ਦੀ ਦੀਵਾਰੇ, ਬਾਬਾ ਤੇਰਾ ਨਨਕਾਣਾ ਅਤੇ ਕਈ ਹੋਰ ਗੀਤ ਵੀ ਗਾਏ। ਪਰ ਬਾਅਦ ਵਿੱਚ ਇਹੋ ਜਿਹਾ ਕੀ ਹੁੰਦਾ ਹੈ ਕਿ ਮਾਫੀ ਮੰਗਣ ਤੋਂ ਬਾਅਦ ਵੀ chamkila ਤੇ ਉਸ ਦੇ ਸਾਥੀਆਂ ਨੂੰ ਮਾਰ ਦਿੱਤਾ ਗਿਆ। kharku ਸਿੰਘਾਂ ਦੇ ਸਮਝਾਉਣ ਤੋਂ ਬਾਅਦ chamkila ਅਖਾੜਿਆਂ ਵਿੱਚ ਧਾਰਮਿਕ ਗੀਤ ਗਾਉਣ ਲੱਗਿਆ ਅਤੇ ਲੋਕਾਂ ਵੱਲੋਂ ਇਸ ਨੂੰ ਵੀ ਪਸੰਦ ਕੀਤਾ ਗਿਆ, ਪਰ ਫਿਰ ਵੀ chamkila ਆਪਣੇ ਪੁਰਾਣੇ ਗਾਣੇ ਵੀ ਨਾਲ ਗਾ ਦਿੰਦਾ ਸੀ। ਬਾਕੀ ਗੀਤਕਾਰ ਇਸ ਲਈ ਪਰੇਸ਼ਾਨ ਸੀ ਕਿ chamkila ਧਾਰਮਿਕ ਗਾਣਿਆਂ ਨਾਲ ਵੀ ਹਿੱਟ ਚੱਲ ਰਿਹਾ ਹੈ, ਕਿਉਂਕਿ ਉਹਨਾਂ ਦਾ ਕੰਮ ਬੰਦ ਹੋ ਚੁੱਕਿਆ ਸੀ। ਪਰ chamkila ਲਗਾਤਾਰ ਅਖਾੜੇ ਲਾ ਰਿਹਾ ਸੀ ਅਤੇ ਇਹਨਾਂ ਵਿੱਚੋਂ ਹੀ ਇੱਕ ਅਖਾੜਾ ਸੀ ਜੋ 8 ਮਾਰਚ 1988 ਨੂੰ ਮਹਿਸਮਪੁਰ ਵਿੱਚ ਲਾਉਣਾ ਸੀ, ਜੋ ਜਲੰਧਰ ਜ਼ਿਲ੍ਹੇ ਵਿੱਚ ਪੈਂਦਾ ਹੈ। ਇਸ ਦਿਨ chamkila ਤੇ ਬਾਕੀ ਸਾਥੀ ਇਸ ਪਿੰਡ ਵਿੱਚ ਆਉਂਦੇ ਹਨ ਅਤੇ ਰੋਟੀ ਪਾਣੀ ਤੋਂ ਬਾਅਦ 2 ਵਜੇ ਦੇ ਕਰੀਬ ਅਖਾੜੇ ਵਾਲੀ ਜਗ੍ਹਾ ਤੇ ਪਹੁੰਚ ਜਾਂਦੇ ਹਨ ਅਤੇ ਜਿਵੇਂ ਹੀ chamkila ਤੇ amarjot ਕੌਰ ਕਾਰ ਵਿੱਚੋਂ ਬਾਹਰ ਨਿਕਲਦੇ ਹਨ ਤਾਂ ਤਿੰਨ ਨੌਜਵਾਨਾਂ ਵੱਲੋਂ ਉਹਨਾਂ ਤੇ ਫਾਇਰਿੰਗ ਕਰ ਦਿੱਤੀ ਜਾਂਦੀ ਹੈ ਅਤੇ ਇਸ ਫਾਇਰਿੰਗ ਵਿੱਚ amarjot ਕੌਰ, chamkila ਅਤੇ ਦੋ ਹੋਰ ਸਾਥੀ ਮਾਰੇ ਜਾਂਦੇ ਹਨ। ਹੁਣ ਇਹ ਗਰੁੱਪ ਤਾਂ ਮਾਰਿਆ ਗਿਆ ਸੀ, ਪਰ ਅਧਿਕਾਰਿਤ ਤੌਰ ਤੇ ਅੱਜ ਤੱਕ ਪੁਲਿਸ ਵੱਲੋਂ ਨਹੀਂ ਦੱਸਿਆ ਗਿਆ ਕਿ ਇਹਨਾਂ ਨੂੰ ਮਾਰਿਆ ਕਿਸ ਨੇ ਸੀ। ਕੁਝ ਲੋਕ ਦੱਸਦੇ ਹਨ ਕਿ chamkila ਨੂੰ ਗੁਰਦੀਪ ਸਿੰਘ ਦੀਪਾ ਨੇ ਮਾਰਿਆ ਸੀ, ਜੋ ਉਸ ਵੇਲੇ ਖਾਲਿਸਤਾਨ ਕਮਾਂਡੋ ਫੋਰਸ ਦਾ ਏਰੀਆ ਕਮਾਂਡਰ ਸੀ। ਗੁਰਦੀਪ ਸਿੰਘ ਦਾ ਨਾਮ ਇਸ ਲਈ ਸਾਹਮਣੇ ਆਉਂਦਾ ਹੈ ਕਿਉਂਕਿ ਉਸ ਵੇਲੇ ਗੁਰਦੀਪ ਸਿੰਘ ਦੀਪਾ ਦਾ ਸਾਥੀ ਰਹੇ ਇੱਕ ਸਿੰਘ ਨੇ ਇੰਟਰਵਿਊ ਵਿੱਚ ਦੱਸਿਆ ਕਿ ਜਦੋਂ chamkila ਕੈਨੇਡਾ ਵਿੱਚ ਅਖਾੜਾ ਲਾਉਣ ਆਇਆ, ਲੋਕਾਂ ਵੱਲੋਂ ਕਿਹਾ ਗਿਆ ਕਿ ਤੂੰ ਅਸ਼ਲੀਲ ਗੀਤ ਗਾਉਂਦਾ ਹੈ, ਤੈਨੂੰ ਪੰਜਾਬ ਵਿੱਚ ਕੋਈ ਕੁਝ ਨਹੀਂ ਕਹਿੰਦਾ। ਤਾਂ ਇੱਥੇ chamkila ਨੇ ਜਵਾਬ ਦਿੱਤਾ ਸੀ ਕਿ ਮੈਂ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਭਾਈ ਗੁਰਜੀਤ ਸਿੰਘ ਨੂੰ ਪੈਸੇ ਦੇ ਦਿੱਤੇ ਹਨ, ਉਹ ਹੁਣ ਮੈਨੂੰ ਕੁਝ ਨਹੀਂ ਕਹਿੰਦੇ।
ਇਹਦੇ ਮੋਹਰੇ ਜਵਾਬ ਸੀ ਚਮਕੀਲੇ ਦਾ ਭਈ ਮੈਂ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਭਾਈ ਗੁਰਜੀਤ ਸਿੰਘ ਗਰੁੱਪ ਨੂੰ, ਗੁਰਜੀਤ ਸਿੰਘ ਦਾ ਨਾਂ ਲੈ ਕੇ ਨੇ ਕਿਹਾ ਭਾਈ ਗੁਰਜੀਤ ਸਿੰਘ ਧੜੇ ਨੂੰ ਮੈਂ ਪੈਸੇ ਦੇ ਦਿੱਤੇ ਆ, ਲਓ, ਤੇ ਇਸ ਕਰਕੇ ਮੈਨੂੰ ਕਹਿੰਦੇ ਗਾਈ ਜਾ।
ਜਦੋਂ ਇਹ ਗੱਲ ਭਾਈ ਗੁਰਦੀਪ ਸਿੰਘ ਕੋਲ ਪਹੁੰਚੀ ਤਾਂ ਇਸ ਗੱਲ ਨੂੰ ਉਹਨਾਂ ਨੇ ਫੈਡਰੇਸ਼ਨ ਦੀ ਬਦਨਾਮੀ ਸਮਝਿਆ ਤੇ chamkila ਨੇ ਗਲਤ ਇਲਜ਼ਾਮ ਲਾਇਆ ਫੈਡਰੇਸ਼ਨ ਤੇ। ਬਸ ਇਸ ਦੇ ਬਾਅਦ ਹੀ ਗੁਰਦੀਪ ਸਿੰਘ ਅਤੇ ਸਾਥੀਆਂ ਨੇ ਚਮਕੀਲੇ ਦੇ ਬਾਕੀ ਗਰੁੱਪ ਨੂੰ ਵੀ ਖਤਮ ਕਰ ਦਿੱਤਾ। ਇੱਕ ਹੋਰ ਗੱਲ ਜੋ chamkila ਦੇ ਸਾਥੀ ਨੇ ਇੱਕ ਇੰਟਰਵਿਊ ਵਿੱਚ ਦੱਸੀ ਕਿ ਜਿੱਥੇ ਚਮਕੀਲੇ ਦਾ ਸੰਸਕਾਰ ਹੋਇਆ ਸੀ, ਉਸੇ ਪਿੰਡ ਦੇ ਲੋਕਾਂ ਨੇ ਦੱਸਿਆ ਕਿ ਸੰਸਕਾਰ ਵਾਲੇ ਦਿਨ kharku ਸਿੰਘ ਆਏ ਸੀ ਅਤੇ ਉਹਨਾਂ ਨੇ ਕਿਹਾ ਸੀ ਕਿ ਇਹ ਕੰਮ ਸਾਡਾ ਨਹੀਂ ਹੈ।
ਤਾਂ ਦੂਸਰੇ ਦਿਨ ਜਦੋਂ ਅਸੀਂ ਮਤਲਬ ਫੁੱਲ ਚੁਗਣ ਜਾਣਾ ਸੀਗਾ, ਤਾਂ ਮੈਨੂੰ ਪਿੰਡ ਵਾਲਿਆਂ ਨੇ ਤੇ ਉਹਨਾਂ ਦੇ ਘਰਦਿਆਂ ਨੇ ਦੱਸਿਆ ਵੀ ਇੱਥੇ ਸਿੰਘ ਆਏ ਸੀਗੇ।
ਉਰੇ।
ਉਹ ਉੱਥੇ ਦੁੱਗਰੀ ਜਿੱਥੇ ਇਹਦਾ ਸੰਸਕਾਰ ਹੋਇਆ। ਉਹ ਕਹਿੰਦੇ ਸੀ ਵੀ ਸਾਨੂੰ ਤੁਸੀਂ ਦੱਸੋ ਵੀ ਇਹ ਕਿਹਨਾਂ ਨੇ ਕਾਰਾ ਕੀਤਾ, ਵੀ ਅਸੀਂ ਉਸ ਫੈਮਿਲੀ ਦੀ ਫੈਮਿਲੀ ਰੋੜ ਦਾਂਗੇ ਉਹਨਾਂ।
ਤੇ ਕੁਝ ਲੋਕ ਇਹ ਵੀ ਕਹਿੰਦੇ ਹਨ ਕਿ ਚਮਕੀਲਾ ਦੀ ਸੁਪਾਰੀ ਦਿੱਤੀ ਗਈ ਸੀ ਦੂਜੇ ਗੀਤਕਾਰਾਂ ਵੱਲੋਂ, ਕਿਉਂਕਿ ਉਹਨਾਂ ਦਾ ਕੰਮ ਬੰਦ ਹੋ ਚੁੱਕਿਆ ਸੀ। ਇਸ ਵੀਡੀਓ ਦਾ ਤੱਤ ਕੀ ਨਿਕਲਦਾ ਹੈ ਇੱਕ ਵਾਰੀ ਔਖਾ ਹੈ, ਕਿਉਂਕਿ ਜੇ ਇਹਨਾਂ ਵਿੱਚੋਂ ਇੱਕ ਵੀਡੀਓ ਵੀ ਸਾਡੇ ਹੱਥ ਨਾ ਹੁੰਦੀ ਤਾਂ ਕਿਸੇ ਵੀ ਨਤੀਜੇ ਤੇ ਪਹੁੰਚਿਆ ਜਾ ਸਕਦਾ ਸੀ। ਪਰ ਇੱਕ ਗੱਲ ਅਸੀਂ ਜ਼ਰੂਰ ਕਹਾਂਗੇ ਕਿ kharku ਸਿੰਘਾਂ ਵੱਲੋਂ ਜੇਕਰ ਚਮਕੀਲਾ ਮਾਰਿਆ ਗਿਆ ਹੈ ਤਾਂ ਉਹ ਪੈਸਿਆਂ ਜਾਂ ਫਿਰੌਤੀ ਕਰਕੇ ਨਹੀਂ ਮਾਰਿਆ ਗਿਆ, ਕਿਉਂਕਿ ਜੋ ਲੋਕ ਆਪਦੀਆਂ ਜਾਨਾਂ ਹੱਥਾਂ ਤੇ ਰੱਖੀ ਪੰਜਾਬ ਦੇ ਹੱਕਾਂ ਲਈ ਲੜ ਰਹੇ ਸੀ, ਉਹ ਇਹੋ ਜਿਹੇ ਕੰਮ ਪੈਸਿਆਂ ਲਈ ਤਾਂ ਕਰਨਗੇ ਨਹੀਂ। ਬਾਕੀ ਵੀਡੀਓ ਨੂੰ ਕਰਦੇ ਹਾਂ ਖਤਮ। ਤੁਹਾਡੇ ਇਸ ਬਾਰੇ ਕੀ ਵਿਚਾਰ ਹਨ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ। ਧੰਨਵਾਦ।